ਆਪਾਂ ਦੇਸੀ ਘਿਓ ਬਣਾਵਾਂਗੇ ਹੁਣ। ਇੱਧਰ ਮਲਾਈ ਆਪਾਂ ਜੋੜ ਕੇ ਰੱਖੀ ਹੋਈ ਆ, ਦੇਖੋ ਡੋਂਗਾ ਭਰਿਆ ਪਿਆ ਵਾ। ਇੱਧਰ ਆਪਾਂ ਡੋਂਗੇ ਦੇ ਵਿੱਚ ਕੱਢ ਲਾਂਗੇ ਸਾਰੀ ਮਲਾਈ ਵੱਡੇ ਪਤੀਲੇ ਦੇ ਵਿੱਚ, ਤੇ ਫਿਰ ਮੱਖਣੀ ਬਣਾਵਾਂਗੇ ਤੇ ਫਿਰ ਬਣਾਵਾਂਗੇ ਆਪਾਂ ਦੇਸੀ ਘਿਓ। ਘਰ ਦਾ ਸ਼ੁੱਧ ਦੇਸੀ ਘਿਓ ਬਣਾਵਾਂਗੇ ਆਪਾਂ, ਬਾਹਰੋਂ ਨਹੀਂ ਲੈ ਕੇ ਆਈਦਾ, ਘਰ 'ਚ ਹੀ ਬਣਾਈਦਾ ਦੇਸੀ ਘਿਓ। ਮਲਾਈ ਆਪਾਂ ਇਕੱਠੀ ਕਰੀ ਜਾਈਦੀ ਏ, 15 ਦਿਨਾਂ ਦੀ ਮਲਾਈ ਏ। ਪਾਣੀ ਇਹਦੇ ਚ ਪਾ ਲਾਂਗੇ। ਸਾਰੀ ਮਲਾਈ ਪਾ ਲਈ ਆਪਾਂ ਇਹਦੇ ਚ। ਇਹਦੇ ਚਮਚ ਸੀਗਾ ਮੈਨੂੰ ਲੱਗਦਾ ਆ ਰਿਹਾ। ਪਾਣੀ ਪਾਉਣਾ ਇਹਦੇ ਚ।
ਹੈਲੋ ਕੀਰਤ, ਕੀ ਖਾਣਾ ਫਿਰ ਅੱਜ?
ਅੱਜ ਖਾਣੇ ਗੋਲ ਗੱਪੇ।
ਗੋਲਗੱਪੇ ਖਾਣੇ ਆ?
ਹੁਣ ਆਪਾਂ ਇਹਦੇ ਵਿੱਚ ਪਾਣੀ ਕਰ ਦਾਂਗੇ ਐਡ। ਨੋਰਮਲ ਜਿਹਾ ਆਪਾਂ ਪਾਣੀ ਪਾਤਾ ਇਹਦੇ 'ਚ ਤੇ ਹੁਣ ਮੱਖਣ ਕੱਢਾਂਗੇ। ਜਿੱਦਣ ਆਪਾਂ ਸਾਗ ਬਣਾਇਆ ਸੀਗਾ, ਉਦਣ ਬਣਾਉਣਾ ਸੀ ਮੱਖਣ ਤੇ ਉਦਣ ਬਸ ਸਾਗ ਦੇ ਵਿੱਚ ਹੀ ਰੁੱਝੇ ਰਹੇ। ਮੈਂ ਸੋਚਿਆ ਅੱਜ ਬਣਾ ਲੈਂਦੇ ਆ ਮੱਖਣ, ਸਾਗ ਤੇ ਪਿਆ ਹੀ ਆ ਹਜੇ, ਸਾਗ 'ਚ ਪਾ ਕੇ ਖਾਵਾਂਗੇ।
ਹੁਣ ਆਪਾਂ ਧਰ ਦਾਂਗੇ ਦੇਸੀ ਘਿਓ ਗਰਮ ਮੱਖਣੀ ਨੂੰ। ਦੇਸੀ ਘਿਓ ਆਪਣਾ ਬਣ ਜਾਊਗਾ। ਤੇ ਮੱਖਣੀ ਪਾਤੀ ਆਪਾਂ ਪਤੀਲੇ 'ਚ। ਆਪਣੀ ਮੱਖਣੀ ਪਿਘਲ ਜੂਗੀ ਤੇ ਦੇਸੀ ਘਿਓ ਬਣ ਜੂ, ਫਿਰ ਤੁਹਾਨੂੰ ਦਿਖਾਉਂਦੇ। ਹਾਂਜੀ, ਆਪਣੇ ਗੋਲ ਗੱਪੇ ਆ ਚੁੱਕੇ ਆ ਤੇ ਆਪਾਂ ਪਾਣੀ ਨੂੰ ਸਭ ਤੋਂ ਪਹਿਲਾਂ ਗ੍ਰੀਨ ਪਾਣੀ ਤੇ ਮਿੱਠੇ ਵਾਲਾ ਪਾਣੀ ਨੂੰ ਮਿਕਸ ਕਰ ਲਾਂਗੇ ਤੇ ਫਿਰ ਸਾਰੇ ਜਾਣਿਆਂ ਨੂੰ ਦੇਵਾਂਗੇ ਖਾਣ ਵਾਸਤੇ। ਆਹ ਦੇਖੋ, ਗੋਲ ਗੱਪੇ ਵੀ ਆ ਗਏ, ਨਾਲ ਆਲੂ। ਗੈਵੀ ਸਾਡੇ ਨੇ ਕੱਲਾ ਮਿੱਠਾ ਪਾਣੀ ਪੀਣਾ ਸੀ, ਉਹਦੇ ਲਈ ਅੱਡ ਕੱਢਤਾ ਕੌਲੀ ਵਿੱਚ। ਚਲੋ ਸਾਰਿਆਂ ਨੂੰ ਦਈਏ। ਹਾਂਜੀ, ਆਪਣਾ ਇੱਧਰ ਘਿਓ ਦੇਖ ਲਓ, ਮੱਖਣੀ ਪਿਘਲ ਗਈ ਹੈ ਤੇ ਘਿਓ ਆਪਣਾ ਬਣਦਾ ਪਿਆ ਵਾ। ਹੁਣ ਜੀ ਆਪਾਂ ਸਾਰਿਆਂ ਨੂੰ ਗੋਲ ਗੱਪੇ ਦਿੰਨੇ ਪਏ ਇੱਥੇ ਪਾ ਪਾ ਕੇ।
ਚਾਰ ਚਾਰ ਦੇ
ਆਲੂ ਪਾ ਪਾ ਕੇ ਚਾਰ ਚਾਰ ਗੋਲ ਗੱਪੇ ਆਪਾਂ ਸਾਰਿਆਂ ਨੂੰ ਦੇਈ ਜਾਣੇ। ਹਾਂਜੀ, ਆਪਾਂ ਗੋਲ ਗੱਪੇ ਪਾ ਲਏ ਪਲੇਟਾਂ 'ਚ, ਤੁਹਾਨੂੰ ਦੇਵਾਂਗੇ ਸਾਰਿਆਂ ਨੂੰ।
ਚਲੋ, ਅਸੀਂ ਵੀ ਚੱਲਦੇ ਹਾਂ ਜੀ।
ਹਾਂਜੀ, ਹੁਣ ਆਪਾਂ ਖਾ ਲਾਂਗੇ ਉੱਥੇ ਬਹਿ ਕੇ। ਹਾਂਜੀ, ਚਾਹ ਪੀਤੀ, ਆਪਾਂ ਖਾਂਦੇ ਆ। ਚਲੋ, ਸਾਰੇ ਜਾਣੇ ਬਹਿ ਕੇ ਇੱਥੇ ਖਾਂਦੇ ਪਏ ਆ ਗੋਲ ਗੱਪੇ। ਮਾਚੂ, ਮਾਚੂ, ਜੰਮੀ ਆ। ਹੁਣ ਆਪਾਂ ਵੀ ਖਾਵਾਂਗੇ। ਖਾਧਾ ਕਿ ਨਹੀਂ ਅਜੇ ਕੋਈ? ਮੰਨਤ ਕਿੱਥੇ ਗਈ?
ਮੰਨਤ ਅੰਦਰ ਆ।
ਚਲੋ ਵਾਰਸ, ਪਰਾਂ ਨੂੰ ਹੋ, ਖਾਈਏ ਗੋਲ ਗੱਪੇ ਖਾਈਏ ਜੰਮੀ ਜੰਮੀ।
ਆ ਜਾ ਮੰਮੀ, ਇਹਦੇ ਨਾਲ ਠੀਕ ਹੋ ਜੂਗੀ, ਖਾ ਲਾ।
ਲੈ, ਜੰਮੀ ਜੰਮੀ ਗੋਲ ਗੱਪੇ।
ਗੈਸ ਬਣੀ ਹੋਵੇ ਨਾ।
ਠੀਕ ਹੋ ਜਾਂਦੀ, ਹਾਂ।
ਮੰਮੀ ਨਾਲ ਬਹਿ।
ਵੈਰੀ ਵੈਰੀ ਟੇਸਟੀ ਗੋਲ ਗੱਪਾ।
ਮੇਰਾ ਟੁੱਟ ਹੀ ਗਿਆ, ਪਾਣੀ ਚੋਊਗਾ ਵਿੱਚੋਂ।
ਵਾਚੂ, ਕਿੱਦਾਂ ਦੇ ਲੱਗੇ ਗੋਲ ਗੱਪੇ ਤੁਹਾਨੂੰ? ਸਵਾਦ ਲੱਗੇ? ਜਿਹੜਾ ਘਿਓ ਦਾ ਕੜ੍ਹਨ ਡਿਆ, ਉਹ ਪਾ ਪਾ ਖਾਓ ਵਿੱਚ।
ਮੈਂ ਸਾਰੇ ਟੁੱਟੀ ਜਾਂਦੇ ਆ।
ਪਾਣੀ ਬੜਾ ਸਵਾਦ ਆ।
ਪਾਣੀ।
ਆ ਤੋੜ ਤੋੜ ਕੇ ਸੁੱਟੇ ਆ ਕੀ ਉੱਤੇ।
ਟੁੱਟੀ ਜਾਂਦੇ।
ਵੀਰ ਦਾ ਕੀ ਕੰਮ ਆ? ਚਲੋ ਮੈਂ ਖਾ ਲੈਂਦੀ ਹਾਂ ਪਾਪੜੀਆਂ।
ਪਾਪੜੀਆਂ ਖਾਣ ਦਾ ਟੇਸਟ ਹੀ ਅਲੱਗ ਹੁੰਦਾ ਨਾ।
ਮੈਂ ਤੇ
ਜਿਹੜੀ ਉੱਥੇ ਦਿੰਦੇ ਆ, ਉਹ ਨਹੀਂ ਜ਼ਿਆਦਾ ਸਵਾਦ
ਉਹ ਵਧੀਆ ਹੁੰਦੀ।
ਅੱਛੇ ਅੱਛੇ।
ਨਾ ਮੰਮੀ ਨੇ ਵਿੱਚ ਸੁੱਟਤਾ। ਚਲੋ, ਆ ਵੀ ਮੈਂ ਖਾ ਲੈਂਦੀ ਹਾਂ।
ਚਮਚਾ ਚਾਹੀਦਾ ਨਾਲ।
ਕਿਉਂਕਿ ਪ੍ਰੀਤੀ ਡਸਟਬਿਨ ਆ, ਇਹ ਸਾਰਾ ਕੁਝ ਹੀ ਖਾਂਦੀ ਆ।
ਜਿਹੜੇ ਆਪਾਂ ਘਰੇ ਬਣਾਏ ਸੀ, ਉਹ ਨਹੀਂ ਇੰਨੇ ਕ੍ਰਿਸਪੀ ਬਣਦੇ ਨਾ।
ਹਾਂ।
ਆਲੂ ਲਓ ਬੱਚੂ, ਆਲੂ ਪਾਣਾ ਵਿੱਚ? ਆਲੂ, ਆਲੂ ਦਿੰਨੀ ਪੁੱਤ ਪਾ ਕੇ। ਆਲੂ, ਆਲੂ, ਆਲੂ ਪਾ ਕੇ। ਆਲੂ, ਆਹ ਫੜੋ। ਹਾਂ, ਬਸ ਸਾਰੇ ਤੋੜ ਤੋੜ ਸੁੱਟੀ ਜਾਂਦਾ। ਆਹ ਫੜੋ, ਆਹ ਖਾਓ। ਗੰਦਾ ਬੱਚਾ, ਮੈਨੂੰ ਟੁੱਟੇ ਦੇਈ ਜਾਂਦੇ ਆ। ਘਿਓ ਮੈਂ ਘੱਟ ਤੇ ਧਾਰਾਂਗੀ।
ਟੁੱਟੇ ਕਿਉਂ ਖਾਣੇ? ਤੂੰ ਤਾਂ ਪੂਰਾ ਚੱਕ ਕੇ ਪਾ, ਪਾਪੜੀਆਂ ਦੇ ਵਿੱਚ ਪਾ।
ਪਾਣੀ ਬੜਾ ਸਵਾਦ ਆ, ਗਲਾਸੀ 'ਚ ਪਾ ਕੇ ਪੀਵਾਂਗੇ।
ਮੈਂ ਤਾਂ ਠੀਕ ਕਰ ਲੂੰ।
ਰਾਤੀ ਪੰਡਤ ਨੇ ਮੰਗਾ ਕੇ ਗਲਾਸੀ ਭਰਵਾ ਕੇ ਰੱਖੀ।
ਗੱਪੇ ਦੇ ਪਾਣੀ ਦੀ।
ਹਾਂ।
ਵਧੀਆ ਹੁੰਦਾ ਵਾ।
ਮੰਨਤ ਆ ਜਾ।
ਉਹਨੇ ਨਹੀਂ ਖਾਣਾ।
ਨਹੀਂ ਖਾਣੇ।
ਹਾਂਜੀ, ਘਿਓ ਆਪਣਾ ਇੱਧਰ ਰਿੱਝਦਾ ਪਿਆ ਵਾ। ਦੇਖੋ, ਥੋੜ੍ਹੀ ਦੇਰ ਤੱਕ ਆਪਣਾ ਘਿਓ ਬਣ ਜੂਗਾ। ਹਜੇ ਰਿੱਝਦਾ ਪਿਆ ਵਾ ਤੇ ਗੈਸ ਨੂੰ ਆਪਾਂ ਤੇਜ਼ ਕਰ ਦਿੰਨੇ ਆ। ਗੈਸ ਨੂੰ ਆਪਾਂ ਕਰਤਾ ਤੇਜ਼ ਤੇ ਘਿਓ ਆਪਣਾ ਰਿੱਝਦਾ ਪਿਆ ਵਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਘਿਓ ਬਣਨ ਤੋਂ ਬਾਅਦ ਚੋਂ।
ਹਾਂਜੀ, ਘਿਓ ਆਪਣਾ ਇੱਧਰ ਬਣ ਰਿਹਾ ਵਾ, ਬਸ 2 ਮਿੰਟ ਹੋਰ ਲੱਗਣਗੇ ਤੇ ਘਿਓ ਆਪਣਾ ਬਣ ਕੇ ਰੈਡੀ ਹੋ ਜਾਊਗਾ। ਉਹ ਦੇਖੋ, ਘਿਓ ਆਪਣਾ ਬਸ ਰੇਜੂ ਪੈ ਗਿਆ, ਬਣ ਚੱਲਿਆ ਵਾ। ਤੇ ਫਿਰ ਆਪਾਂ ਇਹਨੂੰ ਪੁਣਾਂਗੇ, ਵੱਡੀ ਡੋਲਣੀ ਦੇ ਵਿੱਚ ਪੁਣ ਲਾਂਗੇ। ਦੇਖੋ, ਕਿਲੋ ਘਿਓ, ਕਿਲੋ ਘਿਓ ਤੋਂ ਜ਼ਿਆਦਾ ਹੀ ਘਿਓ ਨਿਕਲ ਚੁੱਕਿਆ ਆਪਣਾ। ਸਭ ਤੋਂ ਵੱਡੇ ਪਤੀਲੇ ਵਿੱਚ ਮੈਂ ਧਰਿਆ ਸੀਗਾ ਤੇ ਆਪਣਾ ਕਿਲੋ ਘਿਓ ਤੋਂ ਜ਼ਿਆਦਾ ਘਿਓ ਨਿਕਲ ਗਿਆ ਵਾ। ਤੇ ਆਪਾਂ ਇਹਨੂੰ ਵੱਡੀ ਡੋਲਣੀ ਵਿੱਚ ਪਾ ਕੇ ਸਟੋਰ ਕਰ ਲਾਂਗੇ ਤੇ ਏਦਾਂ ਜਿਵੇਂ ਦਾਲ ਸਬਜ਼ੀ ਬਣਾਈ ਦੀ, ਉਹਦੇ ਵਿੱਚ ਪਾ ਕੇ ਖਾ ਸਕਦੇ ਸਾਰੇ ਜਣੇ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਘਿਓ। ਹਾਂਜੀ, ਆਪਣਾ ਦੇਸੀ ਘਿਓ ਬਣ ਚੁੱਕਿਆ ਵਾ ਜੀ ਤੇ ਆਪਾਂ ਹੁਣ ਇਹਨੂੰ ਪੁੰਨ ਲਾਂਗੇ ਡੋਲਣੀ ਦੇ ਵਿੱਚ, ਕਿਉਂਕਿ ਇਹਦੇ ਵਿੱਚ ਹੀ ਮੈਂ ਹਮੇਸ਼ਾ ਬਣਾ ਕੇ ਘਿਓ ਪਾਉਂਦੀ ਹੁੰਦੀ ਆ। ਤੇ ਆਹ ਦੇਖੋ ਕਿੰਨਾ ਵਧੀਆ ਬਣਿਆ ਵਾ, ਐਨ ਚਿੱਟਾ ਬਣਿਆ ਵਾ ਦੇਸੀ ਘਿਓ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ, ਥੋੜਾ ਜਿਹਾ ਥੱਲੇ ਰੈਡ ਰੈਡ ਹੋ ਗਿਆ ਪਤੀਲਾ ਤੇ ਪਰ ਬਹੁਤ ਵਧੀਆ ਬਣਿਆ ਵਾ। ਦੇਖੋ, ਪਿੱਛੇ ਕਰ, ਹੱਥ ਨਾ ਸੜ। ਚੰਗੀ ਤਰ੍ਹਾਂ ਆਪਾਂ ਛਾਣ ਕੇ ਇਹਨੂੰ ਪੁੰਨ ਲਿਆ ਵਾ। ਕਿਲੋ ਤੋਂ ਉੱਪਰ ਦੇਸੀ ਘਿਓ ਆਪਣਾ ਨਿਕਲ ਗਿਆ ਵਾ। ਦੇਖੋ, ਦੇਖੋ, ਬਹੁਤ ਹੀ ਵਧੀਆ ਬਣਿਆ ਘਿਓ ਆਪਣਾ। ਤੇ ਆਪਾਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ ਦੇਸੀ ਘਿਓ ਕੱਢਣ ਵਾਲੀ ਤੇ ਨਾਲ ਖਾਦੇ ਆਪਾਂ ਗੋਲ ਗੱਪੇ। ਤੇ ਅੱਜ ਦੀ ਵੀਡੀਓ ਇੰਨੀ, ਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ।